ਸਤਿ ਸ਼੍ਰੀ ਅਕਾਲ ਜੀ। ਲੈ ਵੀ ਮਿੱਤਰੋ, ਤੁਹਾਡਾ ਬਹੁਤ ਬਹੁਤ ਸਵਾਗਤ ਆ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਜਿਹੜਾ ਆਪਾਂ ਸਟਾਰਟ ਕਰਤਾ ਵਾ, ਮੈਂ ਘਰੋਂ ਬਾਹਰ ਆ ਗਿਆ ਕਿਉਂਕਿ ਮੈਂ ਘਰੋਂ ਪਹਿਲਾਂ ਮੋਬਾਈਲ ਭੁੱਲ ਗਿਆ, ਤੁਰ ਗਿਆ ਸੀ ਪੈਂਚਰ ਲਵਾਉਣ, ਮੋਟਰਸਾਈਕਲ ਹੋ ਗਈ ਮੂਹਰਲਾ ਟਾਇਰ ਪੈਂਚਰ, ਤੇ ਪੈਂਚਰ ਲਵਾ ਕੇ ਆਪਾਂ ਚੱਲੇ ਸੀ ਘਰੋਂ ਬਾਹਰ। ਤੇ ਆਪਣੇ ਸਾਹਮਣੇ ਆ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ, ਤੇ ਸਟੇਡੀਅਮ ਦੇ ਚੱਲੀ ਜਾਂਦਾ ਵਾ ਵਿੱਚ ਮਿੱਤਰੋ ਉਹ ਸੌਰੀ ਕ੍ਰਿਕਟ, ਤੇ ਕ੍ਰਿਕਟ ਜਿਹੜੇ ਤੇ ਉਹਦੀ ਲੀਗ ਚੱਲੀ ਜਾਂਦੀ ਆ ਤੇ ਬਾਈ ਮੁੰਡੇ ਖੇਡੀ ਜਾਂਦੇ ਆ ਕ੍ਰਿਕਟ। ਤੇ ਆਪਾਂ ਚੱਲੇ ਆ ਹੁਣ ਆਪਦੇ ਕੰਮ ਨੂੰ। ਆਪਾਂ ਜਿਹੜਾ ਰਾਂਝਾ ਕਰਤਾ ਵਾ ਸਟਾਰਟ ਤੇ ਰਾਂਝਾ ਗਿਆ ਵਾ ਰੈਡੀ ਹੋ, ਤੇ ਆਪਾਂ ਮਿਲਦੇ ਆ ਤੁਹਾਨੂੰ ਕੋਟਲੇ ਜਾ। ਲੈ ਜੀ ਮਿੱਤਰੋ, ਆਪਾਂ ਜਿਹੜਾ ਹਾਈਵੇ ਤੋਂ ਉੱਤਰ ਚੱਲੇ ਆ ਹੁਣ ਥੱਲੇ, ਤੇ ਇਹ ਕੋਟਲਾ, ਕੋਟ ਕਰੋੜ ਖੁਰਦ ਵੀ ਕਹਿ ਦਿੰਦੇ ਆ ਇਹਨੂੰ ਕਾਗਜ਼ੀ ਦੁਨੀਆ ਦੇ ਵਿੱਚ, ਤੇ ਕੋਟਲਾ ਵੀ ਕਹਿ ਦਿੰਦੇ ਆ। ਆਪਾਂ ਪਹੁੰਚ ਗਏ ਕੋਟਲੇ ਬਾਈ, ਤੇ ਹੁਣ ਆਪਾਂ ਕਰਦੇ ਆ ਬਾਈ ਨਾਲ ਗੱਲ ਜਾ ਕੇ ਵੀ ਕਿਹੜੇ ਜਾਨਵਰ, ਦੋ ਵੀਡੀਓ ਬਣਾਉਣੀਆਂ ਆਪਾਂ ਇੱਕੇ ਪਿੰਡ ਦੇ ਵਿੱਚ ਹੀ। ਆਜੋ ਜਾਂਦੇ ਆ, ਕਰਦੇ ਆ ਗੱਲਬਾਤ ਆਪਾਂ। ਤੇ ਇਧਰ ਦੀ ਵੈਸੇ ਜੇ ਤੁਸੀਂ ਕੋਟ ਕਰੋੜ ਵਿੱਚ ਦੀ ਹੋ ਕੇ ਤੁਸੀਂ ਵੀ ਮੰਨ ਲਓ ਆਉਣਾ ਹੋਵੇ ਤਾਂ ਟੂਲ ਪਲਾਜ਼ਾ ਵੀ ਬਚਾ ਸਕਦੇ ਆ ਇੱਧਰ ਦੀ, ਐ ਸੜਕ ਤੇ ਚੜ ਜਾਂਦੇ ਆ ਤੁਸੀਂ ਵੱਡੇ ਹਾਈਵੇ ਤੇ। ਤੇ ਆਪਾਂ ਚੱਲਦੇ ਆ ਬਾਈ ਦੇ ਕੋਲੇ ਘਰ, ਕੀ ਕਹਿ ਸਕਦੇ ਆ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਤੇ ਆ ਗਲੀ ਜਾ ਕੇ ਸਿੱਧਾ ਆਪਾਂ ਜਾਣਾ ਪਹਿਲਾਂ ਜਿਹੜਾ ਭਰਾ ਕੱਟੀਆਂ ਲੈ ਕੇ ਆਉਂਦਾ ਹੁੰਦਾ ਸੀ ਉਹਦੇ ਕੋਲੇ। ਉਹਦੇ ਕੋਲੇ ਅੱਜ ਵੈਸੇ ਕੱਟੀਆਂ ਨਹੀਂ ਗੀਆਂ, ਅੱਜ ਉਹਦੇ ਕੋਲੇ ਤੋਕੜਾ ਗਾਵਾਂ ਦੋ। ਪਹਿਲਾਂ ਆਪਾਂ ਉਹ ਗਾਵਾਂ ਫਲਵਾਉਣੇ ਆ, ਉਦੋਂ ਬਾਅਦ ਇੱਕ ਪਿੰਡ ਦੇ ਵਿੱਚ ਕੱਟਾ ਫਲਵਾਉਣਾ ਵਾ। ਦੋ ਜਾਨਵਰ ਆ ਇੱਥੇ ਤੇ ਕਰਦੇ ਕਵਰ ਦੋਵੇਂ ਹੀ ਆਪਾਂ। ਸਾਹਮਣਾ ਬਾਈ ਮਿੱਤਰੋ ਬਾਈ ਦਾ ਘਰ ਆ ਗਿਆ ਸਾਹਮਣਾ, ਤੇ ਵਹਿੜਾ ਬਾਈ ਬੰਨੀ ਬੈਠਾ ਵਾ ਬਾਹਰ। ਆਪਾਂ ਕਰਦੇ ਆ ਬਾਈ, ਇੱਕ ਤਾਂ ਚਿੱਟੇ ਮੂੰਹ ਵਾਲੀ ਵਹਿੜ ਆ ਮੈਨੂੰ ਲੱਗਦਾ, ਤੇ ਇੱਕ। ਲੈ ਮਿੱਤਰੋ, ਆਪਾਂ ਪਹੁੰਚ ਗਏ ਕੋਟਲੇ ਪਿੰਡ ਦੇ ਵਿੱਚ ਤੇ ਆਪਾਂ ਦੋ ਗਾਵਾਂ ਫਲਮਾਉਣੀਆਂ, ਦੋਵੇਂ ਵਹਿੜਾਂ ਹੀ ਤੋਕੜਾਂ ਵਾ। ਆ ਪਹਿਲੇ ਨੰਬਰ ਤੇ ਵਹਿੜ ਦੇ ਥੱਲੇ ਸੱਤ ਅੱਠ ਕਿਲੋ ਦੁੱਧ, ਸੋਹਣੀ ਬਹੁਤ ਆ ਵੱਛੀ ਵੀ, ਕਹਿਣ ਤੋਂ ਭਾਵ ਮਿਲਣੀ ਵੀ ਤੁਹਾਨੂੰ ਵੱਛੀਆਂ ਵਾਲੇ ਭਾਅ ਦੇ ਵਿੱਚ ਹੀ ਆ, ਵੀ ਜੇ ਤੁਸੀਂ ਇਹੋ ਜਿਹੀ ਅਸਰ ਵੱਛੀ ਲੈਂਦੇ ਆ ਤਾਂ ਉਹ ਵੀ ਪੱਚੀ ਚੌਵੀ ਹਜ਼ਾਰ ਰੁਪਈਆ ਮੰਗਦੇ ਆ, ਪਰ ਇਹਦਾ ਪੱਚੀ ਚੌਵੀ ਨਹੀਂ ਮੰਗਣਾ, ਇਹਦਾ ਵੀਰ ਨੇ ਇੱਕੀ ਹਜ਼ਾਰ ਰੁਪਈਆ ਡਿਮਾਂਡ ਕੀਤੀ ਆ। ਅੱਠ ਕਿਲੋ ਸੱਤ ਕਿਲੋ ਦੇ ਥੱਲੇ ਦੁੱਧ ਤਿਆਰ ਆ ਮਿੱਤਰੋ, ਥਣ ਤੁਹਾਨੂੰ ਚੰਗਾ ਲੱਗਾ ਹੋਇਆ। ਤੇ ਉਹ ਵੈੜ ਆ ਜਿਹੜੀ ਪੁੱਛੋ ਜ਼ਰੂਰ ਲੰਡੀ ਆ, ਤੇ ਉਹ ਬਾਈ ਚੋ ਕੇ ਲਿਆਇਆ, ਅੱਜ ਹੀ ਆਈ ਤਾਂ ਹੀ ਰੰਗੀ ਜਾਂਦੀ ਆ, ਬਸ ਲਾਈ ਹੋਈ ਆ, ਘੰਟਾ ਅੱਧਾ ਘੰਟਾ ਹੋਇਆ ਬਾਈਆਂ ਦਾ। ਤੇ ਉਹਦਾ ਰੇਟ ਜਿਹੜਾ ਬਾਈ ਨੇ ਕੀਤਾ ਉੱਨੀ ਹਜ਼ਾਰ ਰੁਪਈਆ। ਤੇ ਦੋਵੇਂ ਵੈੜਾਂ ਚੰਗੀਆਂ ਬਾਈ। ਮਾਣਾ ਕਰੀ ਥੋੜਾ ਪਿੱਛੋਂ ਜਾ ਕੇ ਆਇਆ ਨੂੰ ਬਾਈ ਮੜੇ ਜੀ, ਹੁੰਦਾ ਵੀ ਤੁਹਾਨੂੰ ਲੇਵਾ ਵਿਖਾ ਦਿੰਦਾ ਮੈਂ, ਰਹਿੰਦਾ ਵੀ ਲੇਵਾ ਵਿਖਾ ਦਿੰਦਾ, ਇੱਥੇ ਖੜੀਆਂ ਹੀ ਆਪਾਂ ਦਿਖਾ ਦੇਣੀਆਂ। ਤੇ ਦੋਵੇਂ ਜੇ ਕਿਸੇ ਨੇ ਭਰਾ ਨੇ ਦੁੱਧ ਦੁੱਧ ਪੀਣ ਨੂੰ ਲੈਣੀਆਂ, ਵਹਿੜਾਂ ਚੰਗੀਆਂ ਬਾਈ। ਤੇ ਆ ਵੀ ਬਾਈ ਦਿਖਾ ਦੀ ਇੱਧਰਲੀ ਵੀ, ਉਰਲੀ ਵੀ। ਨਹੀਂ ਨਹੀਂ, ਇਹੀ ਵਿਖਾ ਦੇ ਕੋਈ ਨਾ, ਬਸ ਖੋਲਦੇ ਤਾਂ ਆਪਾਂ ਵੀਡੀਓ ਵਿੱਚ ਆ। ਆਹ ਦੇਖੋ ਮਿੱਤਰੋ, ਹੋਰ ਕਰਦੇ ਆ। ਹਾਂ, ਮਾ ਠੀਕ ਆ ਬਾਈ, ਥੱਲੋਂ ਥੱਲੋਂ ਇਹ ਵੀ ਚੰਗੀ ਆ ਹਨਾ। ਤੇ ਇਹ ਦੋ ਜਾਨਵਰ ਆਪਾਂ ਕਵਰ ਕਰ ਲਏ ਆ ਇੱਕ ਭਰਾ ਦੇ, ਤੇ ਇੱਕ ਵੀਡੀਓ ਆਪਾਂ ਹੋਰ ਕਵਰ ਕਰਨੀ ਆ ਹਜੇ, ਉੱਥੇ ਮਿਲਦੇ ਆ, ਜਾਂਦੇ ਆ ਆਪਾਂ। ਲੈ ਵੀ ਮਿੱਤਰੋ, ਆਪਾਂ ਵਹਿੜਾਂ ਦੀ ਵੀਡੀਓ ਕਵਰ ਕਰਕੇ ਤੇ ਹੁਣ ਆਪਾਂ ਚੱਲੇ ਆ ਅਗਲੀ ਵੀਡੀਓ ਜਿਹੜੀ ਇੱਥੇ ਕਵਰ ਕਰਨੀ ਆ। ਬਾਈ ਹੁਣੀ ਲੱਗੇ ਆਪਣੇ ਅੱਗੇ, ਇਹ ਆਪਾਂ ਨੂੰ ਦੱਸਣਗੇ ਘਰ ਵੀ ਬਾਈ ਹੁਣ ਕਿਹੜੇ ਘਰੇ ਜਾਣਾ, ਤੇ ਆਪਾਂ ਚੱਲਦੇ ਆ ਉੱਥੇ। ਤੇ ਆਜੋ ਕਰਦੇ ਆ ਆਪਾਂ ਕਵਰੇਜ ਉੱਥੋਂ ਦੀ ਵੀ ਜਾ ਕੇ। ਚੱਲ ਵੀ ਆਪਾਂ ਇੱਧਰ ਨੂੰ ਮੁੜ ਕੇ ਤੇ ਬਾ ਆਪਾਂ ਅੱਗੇ ਮਗਰ ਮਗਰ ਤੁਰੇ ਜਾਂਦੇ ਆ ਬਾਈਆਂ ਦੇ, ਤੇ ਮੈਨੂੰ ਲੱਗਦਾ ਇੱਥੇ ਹੀ ਘਰ ਆ ਬਸ ਬਾਈਆਂ ਦਾ। ਜਾਣਾ ਆਪਾਂ ਬਾਈ, ਆ ਜਾਓ। ਰਾਇਲ ਵੇਲਰ ਰੱਖੀ ਬੈਠਾ ਬਾਈ ਵੀ ਹੈ। ਲੈ ਮਿੱਤਰੋ, ਬਾਈ ਦੇ ਕੋਲ ਡਾਬਰਮੈਨ ਬੱਚਾ ਇੱਕ ਹੈ। ਤੇ ਬਾਈ ਫਿਰ ਹੁਣ ਮਹਾ ਇਹ ਭੌਂਕਿਆ ਭੌਂਕਿਆ ਨਹੀਂ ਹਨਾ, ਘੱਟ ਪੈਂਦਾ ਬਾਈ ਕਿ ਨਿੱਕਾ ਕਰਕੇ?
ਜਿਹੜੇ ਗੁੱਸੇ ਵਾਲੇ ਕੋਲੇ ਸੀ ਉਹ ਆ ਬਾਈ ਇਹ ਉਹ ਕਾਲੇ ਸੀ ਹਨਾ?
ਹੂੰ, ਉਹ ਕਾਲੇ ਸੀ। ਹਾਂ, ਡਾਬਰਮੈਨਾਂ ਦਾ ਜੋੜਾ ਹੈ। ਹਾਂ
ਆਪਾਂ ਵੇਖਿਆ ਨੀ ਯਾਰ ਅੱਜ।
ਲੈ ਮਿੱਤਰੋ, ਆ ਬਾਈ ਦੇ ਕੋਲੇ ਕੱਟਾ ਵਿਕਾਊ ਆ ਤੇ ਆਪਾਂ ਇਹ ਕੱਟਾ ਫਿਲਮਾਉਣਾ ਵਾ। ਤੇ ਟੇਢੀ ਧਾਰੀ ਦੇ ਵਿੱਚ ਆ ਚਾ, ਮਗਰਲੇ ਪੈਰਾਂ ਤੇ ਨਿਸ਼ਾਨ, ਮੂਹਰਲੇ ਪੈਰਾਂ ਤੇ ਨਿਸ਼ਾਨ ਵੀ ਜਿਹੜੇ ਕਵਰ ਕਰਦਾ। ਚਾਲੀ ਹਜ਼ਾਰ ਰੁਪਈਆ ਦੀ ਡਿਮਾਂਡ ਆ। ਉਮਰ ਕਿੰਨੀ ਕੁ ਦਾ ਹੋਊਗਾ ਵੀਰੇ ਇਹ?
ਦੋ ਦੇ ਦੰਦ ਹਟੇ ਹੋਏ, ਬਰਾਬਰ ਨਹੀਂ ਕੀਤੇ।
ਦੋ ਦੇ ਦੰਦ ਸੁੱਟ ਗਿਆ, ਬਰਾਬਰ ਨਹੀਂ ਕੀਤੇ ਹੈ। ਠੀਕ ਆ ਬਾਈ। ਲੈ ਵੀ ਮਿੱਤਰੋ, ਜੇ ਕਿਸੇ ਨੂੰ ਨੀਲੀ ਰਾਵੀ ਦਾ ਚਾਹੀਦਾ ਕੱਟਾ ਤੇ ਫਿਰ ਬਾਈ ਨਾਲ ਕਰ ਲਿਓ ਤੁਸੀਂ ਰਾਬਤਾ। ਨੰਬਰ ਕਿੰਨਾ ਸੀ ਵੀਰੇ ਆਪਣਾ?
ਅਠਾਨਵੇਂ ਪੰਜ ਚੁਤਾਲੀ ਤੇਰਾਂ ਜ਼ੀਰੋ ਸੱਤਰ।
ਜੀ, ਇੱਕ ਵਾਰੀ ਹੋਰ ਆਉਣ ਦੇ।
ਅਠਾਨਵੇਂ ਪੰਜ ਸੌ ਚੁਤਾਲੀ ਤੇਰਾਂ ਜ਼ੀਰੋ ਸੱਤਰ।
ਠੀਕ ਆ ਜੀ। ਲਓ ਜੀ, ਆਪਾਂ ਕੱਟਾ ਫਿਲਮਾ ਕੇ ਤੇ ਹੁਣ ਕੋਟਲੇ ਤੋਂ ਕਰਤੀ ਆ ਵਾਪਸੀ, ਤੇ ਹੁਣ ਆਪਾਂ ਜਾਣਾ ਵਾ ਮਿੱਤਰੋ ਸ਼ਹਿਰ ਕੋਟਕਪੂਰੇ ਅਮਨਦੀਪ ਬਾਈ ਦੇ ਕੋਲੇ, ਉੱਥੇ ਜਾਂਦੇ ਆ ਆਪਾਂ। ਚਲੋ ਤੁਰਦੇ ਆ, ਕਰਦੇ ਆ ਬਾਈ ਦੇ ਬਾਅਦ ਜਿਹੜੀ ਵਾਟ ਤੇ ਆਪਾਂ। ਲਓ ਜੀ ਮਿੱਤਰੋ, ਸ਼ਹਿਰ ਕੋਟਕਪੂਰੇ ਵਾਲਿਆਂ ਵਿੱਚ ਪਹੁੰਚ ਗਏ ਆਪਾਂ, ਤੇ ਆਪਾਂ ਬਾਈ ਅਮਨਦੀਪ ਦੇ ਬਾਈ ਦੇ ਘਰੋਂ ਵੀ ਵੀਡੀਓ ਕਵਰ ਕਰ ਲਈ ਆ। ਬਾਈ ਦੇ ਘਰੋਂ ਕਵਰ ਕੀਤੇ ਆ ਪੰਜ ਨਗ। ਰੇਟ ਤੁਹਾਨੂੰ ਦੱਸਦਾ ਮੈਂ, ਪਰਲੀ ਮੈਂ ਜਿਹੜੀ ਕੰਨੀ ਤੇ ਖੜੀ ਉਹ ਤੋਕੜ ਗੱਭਣ ਚੈੱਕ ਪਾਸ, ਸਾਢੇ ਤਿੰਨ ਮਹੀਨਿਆਂ ਦੀ, ਚਾਰ ਪੰਜ ਕਿਲੋ ਦੁੱਧ, ਮਗਰ ਕੱਟਾ, ਅੱਜ ਹੀ ਆਈ ਆ। ਰੇਟ ਅਠਵੰਜਾ ਹਜ਼ਾਰ ਆ ਤੇ ਛੇ ਸੱਤ ਹਜ਼ਾਰ ਦਾ ਕੱਟਾ ਮਗਰ ਆ। ਦੋ ਨੰਬਰ ਤੇ ਪਹਿਲਣ ਝੋਟੀ ਨਿੱਕੇ ਸਿੰਗ ਦੀ ਜਮਾਂ, ਦੁੱਧ ਹੈਗਾ ਝੋਟੀ ਦੇ ਥੱਲੇ ਮਿੱਤਰੋ ਸੱਤ ਅੱਠ ਕਿਲੋ ਤੇ ਮਗਰ ਹੈਗਾ ਕੱਟਾ। ਰੇਟ ਹੈਗਾ ਬਾਈ ਉਹਦਾ ਕਿੰਨਾ, ਅਠੱਤਰ ਹਜ਼ਾਰ ਰੁਪਈਆ ਨਾ। ਤੇ ਤਿੰਨ ਨੰਬਰ ਤੇ ਬੂਰੀ ਮੈਂਹ ਆ ਮਿੱਤਰੋ ਆ ਜਿਹੜੀ, ਇਹਦਾ ਰੇਟ ਬਿਆਸੀ ਹਜ਼ਾਰ ਰੁਪਈਆ। ਬਾਈ ਤੇਰਾਂ ਕਿਲੋ ਦੁੱਧ ਚੋ ਕੇ ਲਿਆ ਸੀ, ਜੀ ਨਹੀਂ ਲਾਇਆ ਜਮੀ, ਲੱਕਾਂ ਲੋਕਾਂ ਮਾਰੀ ਖੜੀ ਆ। ਪੱਠੇ ਪੁੱਠੇ ਪਾਉਂਦਾ ਬਾਅਦ ਚ ਦੂਜਾ ਤੀਜਾ ਦਿਨ ਹੀ ਹੌਲੀ ਹੌਲੀ ਲਾਈ ਜਾਂਦੀ ਹੈ ਜੀ, ਤੋਂ ਉਵੇਂ ਉਵੇਂ ਦੁੱਧ ਵਧੀ ਜਾਂਦੀ। ਹੁਣ ਅੱਠ ਨੌ ਕਿਲੋ, ਬਿਆਸੀ ਹਜ਼ਾਰ ਰੁਪਈਆ ਡਿਮਾਂਡ ਆ। ਤੇ ਆਹ ਵੱਡੀ ਮੈਂਹ ਆ ਨਾ ਜਿਹੜੀ ਮਿੱਤਰੋ, ਦੇ ਥੱਲੇ ਤਾਂ ਪੰਦਰਾਂ ਚੌਦਾਂ ਕਿਲੋ ਦੁੱਧ ਖੁੱਲਾ ਤਿਆਰ ਆ। ਲੇਵੇ ਭਾਂਡੇ ਵਾਲੀ ਮੈਂਹ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੰਦੀ ਆ ਪੀਕ ਲੈਵਲ ਦਾ। ਆਹ ਹਫਤਾ ਕੁ ਸੂਈ ਨੂੰ ਹੋਇਆ, ਮਗਰ ਕੱਟਾ। ਇਹਦਾ ਰੇਟ ਹੈਗਾ ਵਾ ਜਿਹੜਾ ਮਿੱਤਰੋ ਉਹ ਹੈਗਾ ਵਾ ਇਹ ਲੱਖ ਰੁਪਈਆ।
ਲੱਖ ਰੁਪਏ।
ਤੇ ਹੁਣ ਇੱਕ ਹੋਰ ਤੁਹਾਨੂੰ ਹੌਲੇ ਭਾਅ ਦੀ ਮੱਝ ਦਵਾਵਾਂ ਐਂਡ ਤੇ। ਆਹ ਮੈਂ ਥੱਲੇ ਸੱਤ ਕਿਲੋ ਦੁੱਧ ਦਾ ਤੋਕੜ ਆ, ਇਹਦਾ ਮਤਲਬ ਬਣੀ ਬੁਣੀ ਨਹੀਂ ਹੈਗੀ ਕੋਈ ਵੀ, ਤੇ ਖੁੱਲਾ ਦੁੱਧ ਸੱਤ ਕਿਲੋ, ਮਗਰ ਇਹਦੇ ਵੀ ਕੱਟਾ ਹੈਗਾ ਛੇ ਸੱਤ ਹਜ਼ਾਰ ਦਾ ਤੇ ਇਹਦਾ ਰੇਟ ਸੱਠ ਹਜ਼ਾਰ ਆ। ਤੇ ਫਿਰ ਬਾਈ ਜਦੋਂ ਵੀ ਅਮਨਦੀਪ ਕਰਦਾ ਧਮਾਕੇ ਕਰਦਾ। ਆਜੋ ਹੁਣ ਆਪਾਂ ਅੱਗੇ ਜਾਣੇ ਆ ਪਿੰਡ ਖਾਰੇ ਦੇ ਵਿੱਚ। ਲਓ ਜੀ, ਆਪਾਂ ਬਾਈ ਅਮਨਦੀਪ ਬਾਈ ਦੇ ਘਰੋਂ ਤੁਰ ਪਏ ਆ ਵੀਡੀਓ ਬਣਾ ਕੇ, ਤੇ ਹੁਣ ਆਪਾਂ ਜਾਣਾ ਵਾ ਪਿੰਡ ਖਾਰੇ, ਤੇ ਖਾਰੇ ਤੋਂ ਬਾਅਦ ਜਾਣਾ ਵਾ ਆਪਾਂ ਮਿੱਤਰੋ ਪਿੰਡ ਹੈਗਾ ਸੀਗਾ ਦਬੜੀ ਖਾਨਾ। ਤੇ ਆਜੋ ਚੱਲਦੇ ਆ। ਬਾਈ ਮੋਟਰਸਾਈਕਲ ਉਹ ਆ ਗਿਆ ਅੱਗੇ ਚੌਂਕ, ਠੀਕ ਹੈ, ਬੱਸ ਅੱਡਾ ਆ ਗਿਆ ਕੋਟਕਪੂਰੇ ਦਾ। ਆਜੋ ਚੱਲਦੇ ਆ ਅੱਗੇ ਸਿੱਧਾ ਆਪਾਂ।
ਤੇ ਆਪਾਂ ਮੁੜ ਜਾਣਾ ਹੁਣ ਇੱਥੋਂ ਖੱਬੇ ਹੱਥ।
ਖੱਬੇ ਹੱਥ।
ਹਾਂ, ਖੱਬੇ ਮੁੜ ਕੇ ਸਿੱਧਾ ਰੋਡ ਫੜ ਲੈਣਾ ਆਪਾਂ ਵੱਡਾ ਹੀ। ਚੱਲ ਓਕੇ, ਕਰਦੇ ਬੰਦ। ਚਲੋ ਮਿੱਤਰੋ, ਆਪਾਂ ਕਰਨ ਲੱਗੇ ਰੋਡ ਪਾਰ ਤੇ ਆਪਾਂ ਜਾਣਾ ਵਾ ਮਰਾੜ ਕਲਾਂ ਵਾਲੀ ਸਾਈਡ ਨੂੰ। ਹੈ ਖਾਰੇ ਪਿੰਡ ਦੇ ਵਿੱਚ ਹੀ ਆਪਾਂ ਆਪਾਂ ਖਾਰੇ ਪਿੰਡ ਦੇ ਵਿੱਚ ਐਂਟਰੀ ਕਰਤੀ, ਕਿਉਂਕਿ ਇਹ ਰੋਡ ਤੇ ਟ੍ਰੈਫਿਕ ਬਹੁਤ ਆ ਬਾਈ, ਬੜਾ ਚੁਕੰਨਾ ਜਿਹਾ ਰਹਿ ਕੇ ਪਾਰ ਕਰਨਾ ਪੈਂਦਾ। ਚਲੋ ਖਿੱਚ ਲਈ ਐਂਟਰੀ ਆਪਾਂ, ਹੁਣ ਆਪਾਂ ਨੂੰ ਮਿਲਿਆ ਵਾ ਥਾਂ। ਚੱਲ ਆਪਾਂ ਹੋ ਗਏ ਬਾਈ ਦੇ ਮਗਰ, ਬਾਈ ਆਪਣੇ ਅੱਗੇ ਜਾਂਦਾ ਮੋਟਰਸਾਈਕਲ ਤੇ, ਆਪਾਂ ਬਾਈ ਦੇ ਜਾਂਦੇ ਪਏ ਮਗਰ ਮਗਰ। ਤੇ ਆਹ ਵੇਖੋ ਕੋਠੀਆਂ ਕਾਠੀਆਂ ਕਿੱਡੀਆਂ ਘੈਂਟ ਪਈਆਂ ਹੋਈਆਂ ਬਈ ਮਿੱਤਰੋ। ਤੇ ਤੇ ਮਰਾੜ ਕਲਾਂ ਜਿਹੜਾ ਅਗਲਾ ਪਿੰਡ ਆ ਉਹ ਹੈਗਾ ਬਾਈ ਸੱਬੇ ਦਾ, ਜਿਹੜਾ ਸੱਬਾ ਬਾਈ ਜੀ ਕੈਂਚੀ ਦੇ ਵਿੱਚ ਮੈਂ ਕਰਕੇ ਫਲਾਈ ਆਵਾਂ, ਤੁਸੀਂ ਜੀਤ ਨੂੰ ਦੇਣਾ ਮੈਂ ਪਿਆਰ ਦਿੱਤਾ ਹੋਇਆ ਭਰਾ ਦੇ ਨੂੰ। ਤੇ ਵਧੀਆ ਯਾਰ, ਇੱਧਰ ਦੇ ਲੋਕ ਵੀ ਘੈਂਟ ਬੰਦੇ ਆ, ਹੋਰ ਗੱਲਾਂ ਦੀਆਂ ਗੱਲਾਂ। ਐ ਵੇਖ ਲਓ, ਕਈ ਵਾਰੀ ਐ ਗਲੀਆਂ ਚੋਂ ਨਿਕਲਦੇ ਆ ਪਤੰਦਰ ਵੇਖਦੇ ਨਹੀਂ ਵੀ ਕਿੱਧਰ ਨੂੰ ਜਾਣਾ। ਆ ਚਲੀ ਜਾਂਦੀ ਬਾਂਦਰ ਟਿਕਾਣੇ ਨੂੰ ਸੜਕ, ਠੀਕ ਹੈ ਜੀ। ਤੇ ਆਪਾਂ ਹਜੇ ਬਾਈ ਆਪਣੇ ਅੱਗੇ ਅੱਗੇ ਜਾਂਦਾ। ਇਹ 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 ਆ ਘਰ ਆ ਬਾਈ ਦਾ ਮਿੱਤਰੋ ਚੜਾਈ ਵਾਲਾ। ਲੈ ਮਿੱਤਰੋ, ਆਪਾਂ ਬਾਈ ਖਾਰੇ ਪਿੰਡ ਦੇ ਵਿੱਚ ਪਹੁੰਚ ਗਏ ਆ। ਤੇ ਬਾਈ ਨਾਮ ਕੀ ਸੀ ਆਪਣਾ? ਗੁਰਪਿਆਰ ਸਿੰਘ। ਗੁਰਪਿਆਰ ਸਿੰਘ ਬਾਈ ਦੇ ਘਰੋਂ ਆਪਾਂ ਵੀਡੀਓ ਜਿਹੜੀ ਕਵਰ ਕੀਤੀ। ਜਰਸੀ ਗਾਂ ਬਾਈ ਦੀ ਵਿਕਾਊ ਆ, ਚੌਥਾ ਸੂਆ, ਤੀਜਾ ਚੌਥਾ ਸੂਆ ਸੂਣਾ ਵਾ ਇਹਨੇ ਮਿੱਤਰੋ, ਤੇ ਪੰਜ ਸੱਤ ਦਿਨ ਹਜੇ ਛੇ ਤਰੀਕ ਨੂੰ ਇਹਦੇ ਦਿਨ ਪੂਰੇ ਆ। ਤੇ ਪੈਂਹਠ ਹਜ਼ਾਰ ਰੁਪਈਆ ਦੀ ਜਿਹੜੀ ਡਿਮਾਂਡ ਰੱਖੀ ਆ ਬਾਈ ਨੇ, ਤੇ ਹਜੇ ਦਿਨ ਲੈ ਜਾਣੇ, ਲੇਵਾ ਬਣਾ ਜਾਣਾ। ਤੇਈ ਚੌਵੀ ਕਿਲੋ ਦੁੱਧ ਬਾਈ ਖੁੱਲਾ ਡੁੱਲਾ ਇਹਦੇ ਥੱਲੋਂ ਚੋਇਆ- ਚੋਂਦਾ ਰਿਹਾ, ਕਹਿਣ ਵਾਲਾ ਨਹੀਂ ਵੀ ਜਿਹੜਾ ਇਹ ਭਾਂਡੇ ਦੇ ਵਿੱਚ ਪਾਉਂਦੀ ਰਹੀ ਆ। ਹੁਣ ਆਪਾਂ ਇਹ ਤੋਂ ਬਾਅਦ ਜਾਣਾ ਵਾ ਮਿੱਤਰੋ, ਪਿੰਡ ਹੈਗਾ ਦਬੜੀ ਖਾਨਾ, ਮਿਲਦੇ ਆ ਉੱਥੇ। ਲਓ ਜੀ ਮਿੱਤਰੋ, ਆਪਾਂ ਬਣਾ ਕੇ ਬਾਈ ਗੁਰਪਿਆਰ ਦੇ ਘਰੋਂ ਵੀਡੀਓ ਖਾਰੇ ਪਿੰਡ ਦੇ ਵਿੱਚੋਂ, ਤੇ ਆਪਾਂ ਚੱਲੇ ਆ ਹੁਣ ਦਬੜੀ ਖਾਨੇ। ਦਬੜੀ ਖਾਨਾ ਪਿੰਡ ਆ ਜਿਹੜਾ ਉਹ ਜੈਤੋ ਦੇ ਬਿਲਕੁਲ ਕੋਲੇ ਕਰਕੇ ਰਹਿ ਜਾਂਦਾ। ਆਓ ਚੱਲਦੇ ਆ, ਆਪਾਂ ਜੈਤੋ ਦੇ ਵਿੱਚ ਦੀ ਲੰਘਦੇ ਆ। ਲੈ ਮਿੱਤਰੋ, ਆਪਾਂ ਪਹੁੰਚ ਗਏ ਹਾਂ ਦਬੜੀ ਖਾਨੇ ਪਿੰਡ ਦੇ ਵਿੱਚ ਤੇ ਬਾਈ ਛਿੰਦੇ ਦੇ ਘਰੋਂ ਆਪਾਂ ਵੀਡੀਓ ਕਰਨੀ ਹੈ ਕਵਰ। ਆਹ ਝੋਟੀ ਫਲਮਾਉਣੀ ਆ ਮਿੱਤਰੋ, ਕੋਕਾ ਪੀਸ। ਇਹ ਬਾਈ ਨੇ ਹਰਿਆਣੇ ਦੇ ਵਿੱਚੋਂ ਮੱਝ ਲਿਆਂਦੀ ਸੀ ਤੇ ਉਹਦੇ ਮਗਰ ਇਹ ਕੱਟੀ ਆਈ ਸੀ ਐਮ ਉਨੱਤੀ ਦੀ। ਐਮ ਉਨੱਤੀ ਦੀ ਇਹ ਆਪ ਆ ਦੂਜਾ ਸੂਆ ਸੂਈ ਆ। ਪਹਿਲੇ ਸੂਏ ਨੇ ਸੋਲਾਂ ਲੀਟਰ ਦੁੱਧ ਐਨ ਕੰਡੇ ਉੱਤੇ ਤੋਲਿਆ ਹੋਇਆ ਬਾਈ, ਕਹਿਣ ਵਾਲਾ ਨਹੀਂ। ਲੇਵੇ ਭਾਂਡੇ ਵੱਲੋਂ ਤੇ ਬਿਊਟੀ ਵੱਲੋਂ ਬਾਈ ਨੇ ਕਮਾਲ। ਬਾਕੀ ਵੀ ਜਾਨਵਰ ਬਾਈ ਦੇ ਨਾ ਸਾਰੇ ਦੇਖਣ ਦੇ ਯੋਗ ਆ, ਫੁੱਲ ਵੀਡੀਓ ਵੀ ਬਣਾਈ ਹੋਈ ਆ, ਉੱਥੇ ਜਾ ਕੇ ਬਾਈ ਵੀਡੀਓ 'ਚ ਵੀ ਦੇਖ ਲਿਓ। ਦਬੜੀ ਖਾਨੇ ਪਿੰਡ ਦੇ ਵਿੱਚੋਂ ਸ਼ਿੰਦੇ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ ਤੇ ਆਹ ਮਹਿੰਦੀ ਸਾਰੀ ਦੇਣ ਆ ਬਾਈ ਨੂੰ ਮਿੱਤਰੋ। ਤੇ ਇਹਦੇ ਮਗਰ ਕੱਟੀ ਆ ਜਿਹੜੀ ਉਹ ਬਹਿਤਾਬ ਦੀ ਆ, ਤੇ ਰੇਟ ਬਾਈ ਨੇ ਫੋਨ ਦੇ ਉੱਤੇ ਝੋਟੀ ਦਾ ਤੈਅ ਕਰਨ ਲਈ। ਪੁੱਤ ਦਾ ਸਿੰਗ ਜ਼ਰੂਰ ਵਿਖਾਇਆ ਕਰੀ ਨੇੜੇ ਤੋਂ, ਸਿੰਗ ਦੇਖਣ ਯੋਗ ਚੀਜ਼ ਆ।
ਤੇ ਇਹ ਸਵੇਰ ਛੇ ਵਜੇ ਵਲੌਗ ਤੁਹਾਡੇ ਨਾਲ ਸਾਂਝਾ ਕਰੀਦਾ। ਬਾਅਦ ਬਾਅਦ ਤੁਸੀਂ ਪਿਆਰ ਦੇ ਰਹੇ ਆ, ਆਪਣੇ ਆਉਣ ਵਾਲੇ ਵਲੌਗਾਂ ਨੂੰ ਵੀ ਦੇਖਦੇ ਰਹੋ। ਤੇ ਆਹ ਬਾਈ ਗੱਭਰੂ ਆ ਬਾਈ ਹੁਣਾਂ ਦੇ ਮਈ, ਆਹ ਬਾਈ ਦੇ ਭਰਾ ਦਾ ਬੇਟਾ ਵਾ ਤੇ ਉਹ ਬਾਈ ਦਾ ਬੇਟਾ ਵਾ, ਦੋਵੇਂ ਇਹਨਾਂ ਦੀ ਵੀ ਬਹੁਤ ਮਿਹਨਤ ਆ, ਕਿਉਂਕਿ ਅੱਜ ਕੱਲ ਜਵਾਕ ਆ ਜਿਹੜੇ ਉਹ ਪਬਜੀ ਵੱਲ ਵੱਲ ਧਿਆਨ ਦਿੰਦੇ ਆ, ਪਰ ਇਹਨਾਂ ਦਾ ਪਸ਼ੂਆਂ ਦੇ ਨਾਲ ਪਿਆਰ ਆ, ਮੁਹੱਬਤ ਆ। ਚਾਹੁੰਦੇ ਰਹੋ ਸੱਜਣੋ, ਬਹੁਤ ਬਹੁਤ ਧੰਨਵਾਦ। ਆ ਜਾਓ, ਚੱਲਦੇ ਆ ਹੁਣ ਆਪਾਂ ਪਿੰਡ ਨੂੰ, ਕਲਾਸ ਜਾਣਾ ਵਾ ਆਪਾਂ ਜੱਗੇ ਬਾਈ ਦੇ ਘਰੇ। ਲੈ ਮਿੱਤਰੋ, ਆਹ ਪੁਲ ਵੀ ਬਣੀ ਜਾਂਦਾ ਇੱਕ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਹ ਇੰਨਾ ਹੈਗਾ ਬਈ ਵਾਟ ਆਪਣੀ ਹੈ ਨਾ ਜਿਹੜੀ ਸੱਜਣੋ, ਉਹ ਅੱਧੀ ਰਹਿ ਜਾਣੀ। ਹੁਣ ਇਹ ਬਾਘੇ ਪੁਰਾਣੇ ਤੋਂ ਕੱਟ ਮਾਰ ਕੇ ਸਿੱਧਾ ਇੱਧਰ ਨੂੰ ਮੰਨ ਲਾ ਤੁਸੀਂ ਮੁਕਤਸਰ ਵਾਲੀ ਸਾਈਡ ਤੋਂ ਸੁੱਟ ਦਿੰਦਾ ਇਹ। ਮੰਨ ਲਾ ਉਵੇਂ ਜੇ ਉੱਤੋਂ ਦੀ ਜਾਣਾ ਹੋਵੇ ਆਪਾਂ ਬਠਿੰਡੇ ਤੋਂ, ਤਾਂ ਮੇਰੇ ਹਿਸਾਬ ਨਾਲ ਸੱਠ ਸੱਤਰ ਕਿਲੋਮੀਟਰ ਦਾ ਵਾਇਆ ਕੱਟਿਆ ਜਾਂਦਾ ਆ। ਉਧਰਲੀ ਸਾਈਡ ਵੇਖ ਪੁੱਤਰ, ਆ ਸਿੱਧਾ ਆਉਂਦਾ ਉੱਤੋਂ ਦੀ ਬਾਘਾ ਪੁਰਾਣਾ ਕੱਟਦਾ ਕਟਾਉਂਦਾ। ਤੇ ਅਸੀਂ ਚੱਲੇ ਆ ਕਲਾਸ ਪਿੰਡ ਨੂੰ, ਤੇ ਉੱਥੇ ਜਾ ਕੇ ਹਾਈਵੇ ਆ ਬਈ ਮਿੱਤਰੋ, ਬਾਜੇ ਖਾਨਾ ਲੰਘ ਆਏ ਆ, ਸਿੱਧਾ ਰੋਡ ਪੈ ਕੇ ਚੱਲੇ ਆ। ਬਾਈ ਜੱਗੇ ਕੋਲੇ ਜਾ ਕੇ ਮਿਲਦੇ ਆ, ਹਨੇਰਾ ਨਾ ਹੋਵੇ, ਬਸ ਇਹੀ ਦੁਆ।